ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲੀ ਗਲੀ ਹੋ ਗਏ ਚਰਚੇ, ਇਹ ਗੀਤ ਪਤਾ ਨਹੀਂ ਕਿਹਦਾ, ਪਰ ਮੈਨੂੰ ਵਧੀਆ ਲੱਗਦਾ ਜਦੋਂ ਮੈਂ ਕਦੇ ਸੁਣਦਾ। ਤੇ ਹੁਣ ਚਰਚੇ ਥਾਰ ਵਾਲੀ ਬੀਬੀ ਦੇ ਬਹੁਤ ਨੇ। ਉਹ ਤਾਂ ਜੋ ਕੁਝ ਹੋ ਗਿਆ, ਉੱਥੇ ਪੁਲਿਸ ਦਾ ਵੀ, ਵਿਜੀਲੈਂਸ ਦਾ ਵੀ ਬਹੁਤ ਵੱਡਾ ਯੋਗਦਾਨ ਤੇ ਧੰਨਵਾਦ। ਉਹਨਾਂ ਨੇ ਬੰਦੇ ਦਾ ਪੁੱਤ ਬਣਾ ਕੇ ਉਹ ਬੀਬੀ ਨੂੰ ਪੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੋਹਰੀ ਨੂੰ, ਉਹ ਕੰਮ ਕਰਤਾ। ਅੱਛਾ, ਅੱਜ ਨਾ ਮੈਂ ਕੁਝ ਮੀਡੀਆ ਵਾਲੇ ਦੇਖੇ, ਦੇਖੇ ਨਹੀਂ ਸੁਣੇ। ਲੈ ਕਹਿੰਦੇ ਹੁਣ ਜਿਹੜੇ ਵਿਜੀਲੈਂਸ ਵਾਲੇ ਕਹਿੰਦੇ ਉਹ ਵੀ ਬੀਬੀ ਦੇ ਨਾਲ ਹਮਦਰਦੀ ਪ੍ਰਗਟਾ ਗਏ। ਰਿਮਾਂਡ 3 ਦਿਨ ਦਾ ਸੀ ਤੇ ਬੀਬੀ ਨੂੰ ਅੱਜ ਹੀ ਦੁਬਾਰਾ ਕੋਰਟ ਵਿੱਚ ਪੇਸ਼ ਕਰਕੇ ਜੇਲ੍ਹ ਵਿੱਚ ਭੇਜਤਾ। ਮਤਲਬ ਜਿਵੇਂ ਉਹਨੇ ਡਰਾਮਾ ਕੀਤਾ ਸੀ ਕਿ ਮੇਰੇ ਗੁਰਦੇ ਵਿੱਚ ਪੱਥਰੀ ਹੈ, ਤੇ ਜੋ ਮਰ ਜਾਂਦੀ ਜੇਲ੍ਹ ਵਿੱਚ, ਸੌਰੀ, ਹਸਪੀਟਲ ਦੇ ਵਿੱਚ, ਫੇਰ ਕੀ ਕਹਿੰਦੇ ਤੁਸੀਂ? ਫੇਰ ਜਿਹੜੇ ਵਿਚਾਰੇ ਉਹ ਫੜ ਕੇ ਲੈ ਕੇ ਗਏ ਸੀ, ਕੋਈ ਸਿਪਾਹੀ ਹੋਊਗਾ, ਕੋਈ ASI ਹੋਊ, SHO ਹੋਊ, ਤੇ ਉਹਨਾਂ ਦੀ ਸਾਰ ਕਿਹਨੇ ਲੈਣੀ ਸੀ? ਉਹਦਾ ਕੀ ਪਤਾ ਹੈ? ਜਿਹੜੀ ਬੀਬੀ ਕਹਿੰਦੀ ਮੇਰੀ ਇਹਦੇ ਨਾਲ ਮੈਰਿਜ ਨਹੀਂ ਹੋਈ ਸੀ, ਉਹ ਤਾਂ ਉਦਾਂ ਮੇਰਾ ਦੋਸਤ ਸੀ, ਅਸੀਂ ਉਦਾਂ ਘੁੰਮਦੇ ਫਿਰਦੇ ਸੀ ਚਿੱਟਾ ਵੇਚਣ ਵਾਸਤੇ ਐਂਬੂਲੈਂਸ ਦੇ ਵਿੱਚ, ਇਹ ਤਾਂ ਮੇਰਾ ਮਿੱਤਰ ਸੀ, ਉਹ ਤਾਂ ਐਵੇਂ ਕਿਸੇ ਨੇ ਚਿੱਟਾ ਰੱਖ ਕੇ ਮੈਨੂੰ ਫੜਾ ਤਾ, ਐਵੇਂ ਥੋੜਾ। ਉਹ ਤਾਂ ਘੜੀਆਂ ਨਕਲੀ ਸੀ 200 ਰੁਪਏ ਵਾਲੀ, ਮੈਂ ਤਾਂ ਮੇਲੇ ਤੋਂ ਲਈ ਸੀ, ਜਿਵੇਂ ਜਵਾਕ ਨਹੀਂ ਰਿਹਾੜ ਕਰਦੇ, ਮੈਂ ਤਾਂ ਹੈਲੀਕਾਪਟਰ ਲੈਣਾ, ਮੇਲੇ 10 ਰੁਪਈਆਂ ਦਾ ਲੈ ਜਾਂਦੇ ਸੀ, ਉਦਾਂ ਘੜੀ ਗਈ ਉਹ। ਜੇ ਇਦਾਂ ਕਹਿ ਦਿੰਦੀ ਉਹ, ਕਿਉਂਕਿ ਉਹ ਬੀਬੀ ਦੀ ਮੋਹ ਮੁਹੱਬਤ ਵਾਲੀ ਜਿਹੜੀ ਕਹਾਣੀ ਹੈ ਬਹੁਤ ਮਸ਼ਹੂਰ ਹੈ, ਜੇ ਕਹਿ ਦਿੰਦੀ ਵੀ ASI ਤਾਂ ਮੇਰੇ ਤਾਂ ਹੱਥ ਫੜ ਲਿਆ ਸੀ ਜੀ, ਫੇਰ ਕਰਦੇ। ਅਗਲੇ ਨੂੰ ਪਤਾ ਲੱਗਿਆ ਵੀ ਹੁਣ ਡਰਾਮੇ ਕਰਨੇ ਸ਼ੁਰੂ ਕਰਤੇ, ਸਾਨੂੰ ਨਾ ਫਸਾ ਦੇ। ਅਗਲੇ ਕੋਰਟ ਵਿੱਚ ਲੈ ਗਏ ਵੀ ਆਹ ਸਾਂਭੋ ਜੀ, ਆਹ ਬੀਬੀ ਨੂੰ ਸਾਂਭੋ, ਜੇ ਬਾਹਰ ਆਈ ਹੈ ਮੇਰੀ ਰੀਲਾਂ ਰੂਲਾਂ ਪਾ ਕੇ ਹੋਰ ਚੰਦ ਚਾੜੂਗੀ। ਅੱਛਾ, ਚੰਦ ਰੀਲਾਂ ਨਹੀਂ ਚਾੜਿਆ, ਉਦਾਂ ਨਹੀਂ ਕੁਝ ਪਤਾ ਲੱਗਣਾ ਸੀ। ਆਉਣ ਸਾਰ ਉਹਨੇ ਪਹਿਲਾਂ ਤਾਂ ਡੀਪ ਗਲੇ ਵਾਲੇ ਪੰਜ ਚਾਰ ਸੂਟ ਨਵੇਂ ਲਏ, ਕਿਉਂਕਿ ਚਿੱਟੇ ਵਾਲੇ ਪੈਸੇ ਫਿਰ ਵੱਡੀਆਂ ਕਾਪੀਆਂ ਹੁੰਦੀਆਂ ਨੇ, ਦੋ ਚਾਰ ਕਾਪੀਆਂ ਕੱਢੀਆਂ ਹੋਣਗੀਆਂ ਨੇ ਦੱਬੀਆਂ ਦੱਬੀਆਂ। ਤੇ ਫਿਰ ਸਲੂਨ ਤੇ ਗਈ ਉਹ ਵਿਚਾਰੀ, ਉਹ ਜਿਹੜੀ ਰਫਤਾਰ ਕੌਰ ਹੈ, ਉਹਦੀ ਕੀ ਆ ਉਹਦਾ ਨਾਂ, ਅਫਸਾਨਾ ਖਾਨ ਦੀ ਭੈਣ ਲੈ, ਉਹ ਜਿਹੜੀ ਗਾਉਂਦੀ ਹੈ ਬੀਬੀ। ਹੁਣ ਉਹ ਸਫਾਈਆਂ ਦਿੰਦੀ ਹੈ, ਕਹਿੰਦੀ ਮੈਂ ਤਾਂ ਉਦਾਂ ਹੀ, ਮੇਰੀ ਉਹ ਦੋਸਤ ਸੀ, ਐਵੇਂ ਲੋਕ ਗੱਲਾਂ ਬਣਾਉਂਦੇ ਨੇ। ਤੇ ਫਿਰ ਉੱਥੇ ਜਾ ਕੇ ਫੇਸ ਫੂਸ ਵੀ ਠੀਕ ਕਰਾਇਆ ਹੋਣਾ, ਜਾਣੀ ਕਿ ਅਗਲੇ ਡਰ ਗਏ। ਅਗਲੇ ਕਹਿੰਦੇ ਵੀ ਜੇ ਇਹ ਗਾਹਾਂ ਦੀ ਗਾਹਾਂ ਤਾਰਾਂ ਜੋੜ ਕੇ ਹੋਰ ਲੋਕਾਂ ਨੂੰ ਫਸਾ ਦਊਗੀ ਤਾਂ ਸਾਨੂੰ ਵੀ ਫਸਾ ਦਊਗੀ ਜੇ ਮਰ ਗਈ।
ਅੱਛਾ, ਜਿਹੜਾ ਬੰਦਾ ਨਾ ਇੱਕ ਰਾਜ ਕਰਦਾ ਹੋਵੇ, ਜਿਹਦੇ ਪਿੱਛੇ ਅੱਗੇ ਪਿੱਛੇ ਬਾਊਂਸਰ ਘੁੰਮਦੇ ਹੋਣ, ਮੈਂ ਇੱਥੇ ਇੱਕ ਤੁਹਾਨੂੰ ਦਲੀਲ ਦੇ ਦਿੰਦਾ। ਜਿਹੜਾ ਸਰਸੇ ਵਾਲਾ ਸੀ ਨਾ ਬਲਾਤਕਾਰੀ ਬਾਬਾ, ਇਹਦੇ ਕੋਲ ਤਿੰਨ ਗੱਡੀਆਂ ਸੀ ਇੱਕੋ ਨੰਬਰ ਦੀਆਂ। ਕਹਿੰਦੇ ਇਹ ਤੰਬੂ ਜਿਹਾ ਤਾਣ ਲੈਂਦਾ ਸੀ ਗੱਡੀਆਂ ਦੇ ਉੱਪਰ, ਕਹਿੰਦੇ ਪਤਾ ਨਹੀਂ ਲੱਗਦਾ ਸੀ ਵੀ ਬਾਬਾ ਕਿਹੜੀ ਗੱਡੀ ਵਿੱਚ ਵੜਿਆ। ਉਹਦਾ ਮਤਲਬ ਸੀ ਵੀ ਐਵੇਂ ਕੋਈ ਕੱਢ ਕੇ ਚਾਰ ਮਾਰੂ ਥੱਪੜੇ ਮੂੰਹ ਤੇ, ਉਦੋਂ ਪਛਾਣ ਨਹੀਂ ਸੀ, ਜਾਂ ਕੋਈ ਗੋਲੀ ਗਾਲੀ ਮਾਰ ਦੂ, ਉਹ ਤਾਂ ਤਾਂ ਕਰਦਾ ਸੀ। ਤੇ ਜਦੋਂ ਜੇਲ੍ਹ ਵਿੱਚ ਚਲਾ ਗਿਆ, ਉਹੀ ਬਾਬਾ ਹੈ ਨਾ ਜਿਹੜਾ ਹਨੀਪ੍ਰੀਤ ਨਾਲ ਇੰਗਲਿਸ਼ ਵਿੱਚ ਗਾਣੇ ਵੀ ਗਾਉਂਦਾ ਸੀ, ਪਤਾ ਹੀ ਹੈ ਤੁਹਾਨੂੰ, ਫਿਲਮ ਵੀ ਬਣਾਈ ਸੀ। ਤੇ ਉਦੋਂ ਉਹ ਰਾਜ ਕਰਦਾ ਸੀ। ਜਦੋਂ ਹੱਥਕੜੀ ਲੱਗ ਗਈ ਤੇ ਫਿਰ ਬਿਲਕਦਾ ਸੀ, ਕਹਿੰਦਾ ਜੀ ਕਲਫ ਦਿਓ ਮੁਝੇ, ਦਾੜ੍ਹੀ ਚਿੱਟੀ ਹੋ ਗਈ ਹੈ, ਕਹਿੰਦਾ ਸੀ ਨਾ। ਜਦੋਂ ਤਖਤ ਤੋਂ ਥੱਲੇ ਲਾਹ ਦਿੱਤਾ ਜਾਵੇ ਨਾ, ਫਿਰ ਔਕਾਤ ਪਤਾ ਕੀ ਹੁੰਦੀ ਹੈ? ਸਾਡੇ ਨਾ, ਅਸੀਂ ਇੱਕ ਘਰੇ ਡੌਗੀ ਪਾਲਿਆ, ਹਜੇ ਉਹ 2 ਕੁ ਮਹੀਨਿਆਂ ਦਾ ਹੋਇਆ, ਤੇ ਉਹ ਬੈੱਡ ਤੇ ਹੁੰਦਾ, ਏਸੀ ਲੱਗਾ ਹੁੰਦਾ ਵਧੀਆ ਹਾਇਰ ਕੰਪਨੀ ਦਾ, ਠੀਕ ਹੈ। ਜੇ ਏਸੀ ਬੰਦ ਕਰ ਦਈਏ ਨਾ, ਤੇ ਉਹ ਕਹਿਣਾ ਸ਼ੁਰੂ ਕਰ ਦਿੰਦਾ ਵੀ ਲਾਓ ਏਸੀ ਦੁਬਾਰਾ, ਠੀਕ ਹੈ। ਉਹਨੂੰ ਵੀ ਸਮਝ ਹੈ ਵੀ ਮੇਰੇ ਲਈ ਇਹ ਸਵਰਗ ਹੈ, ਠੀਕ ਹੈ। ਹੁਣ ਜਿਹੜਾ ਬੰਦਾ ਵੱਡੀਆਂ ਗੱਡੀਆਂ 'ਚ ਘੁੰਮਦਾ ਹੋਵੇ, ਅੱਗੇ ਪਿੱਛੇ ਬਾਊਂਸਰਾਂ ਹੋਣ ਤੇ ਵਧੀਆ ਖਾਣਾ ਹੋਵੇ, ਤੇ ਉਹਨੂੰ ਫੜ ਕੇ ਹੱਥਕੜੀ ਲਾ ਕੇ ਤੁਸੀਂ ਜੇਲ੍ਹ ਵਿੱਚ ਭੇਜ ਦਿਓ, ਤੇ ਵੈਸੇ ਹੀ ਮਰ ਜਾਂਦਾ ਹੁੰਦਾ। ਇਹ ਕਹਿ ਲਓ ਵੀ ਜਿਹੜਾ ਕੁੱਤਾ, ਜਿਹੜਾ ਡੌਗੀ ਏਸੀ ਵਿੱਚ ਰਹਿੰਦਾ, ਉਹਨੂੰ ਬਾਹਰ ਕੱਢ ਦਿਓ, ਉਹਦੇ ਲਈ ਨਰਕ ਹੈ ਉਹ। ਸਮਝ ਆਈ ਗੱਲ ਦੀ? ਚਲੋ, ਮੇਰਾ ਫੋਕਸ ਅੱਜ ਦੀ ਵੀਡੀਓ ਤੇ ਇਹ ਸੀ ਵੀ ਇਹ ਜਿਹੜੇ ਬੰਦੇ ਨਾ ਵਿਜੀਲੈਂਸ ਨੂੰ ਜਾਂ ਪੁਲਿਸ ਨੂੰ ਥੋੜ੍ਹਾ ਜਿਹਾ ਵੱਧ ਘੱਟ ਬੋਲਦੇ, ਉਹਨਾਂ ਨੂੰ ਬੇਨਤੀ ਹੈ, ਮਹਿਕਮੇ ਦੇ ਵਿੱਚ ਸਾਰੇ ਬੰਦੇ ਚੰਗੇ ਨਹੀਂ ਹੁੰਦੇ। ਮੈਂ ਬਹੁਤ ਵਾਰੀ ਕਿਹਾ, ਸਾਰੇ ਮਾੜੇ ਨਹੀਂ ਹੁੰਦੇ, ਪਰ ਜੇ ਕੋਈ ਚੰਗਾ ਬੰਦਾ ਚੰਗਾ ਕੰਮ ਕਰਦਾ ਨਾ, ਉਹਦਾ ਧੰਨਵਾਦ ਕਰਿਆ ਕਰੋ। ਇੱਕੇ ਰੱਸੇ ਨਾ ਸਭ ਨੂੰ ਵਲੇਟ ਦਿਆ ਕਰੋ, ਥੋੜ੍ਹੀ ਬਹੁਤੀ ਸ਼ਰਮ ਕਰ ਲਿਆ ਕਰੋ। ਅੱਛਾ, ਉਹ ਬੀਬੀ ਬਾਰੇ ਤੁਹਾਨੂੰ ਪਤਾ, ਜਿਹੜੀ ਬੀਬੀ ਥਾਰ ਵਾਲੀ ਮਸ਼ਹੂਰ ਹੋ ਗਈ? ਉਹਦਾ ਪਿੰਡ ਹੈਗਾ ਬਠਿੰਡੇ ਜ਼ਿਲ੍ਹੇ 'ਚ ਚੱਕ ਫਤਿਹ ਸਿੰਘ ਵਾਲਾ। ਕਈਆਂ ਨੂੰ ਭੁਲੇਖਾ ਹੋਵੇ, ਭੁਲੇਖਾ ਕੱਢ ਲਿਓ। ਸੁਖਬੀਰ ਬਾਦਲ ਦੇ ਉੱਥੇ ਨਾਨਕੇ ਨੇ, ਇਹ ਵੀ ਨੋਟ ਕਰ ਲਿਓ। ਅੱਛਾ, ਸੁਖਬੀਰ ਬਾਦਲ ਤੋਂ ਇਹ ਪੁੱਛ ਲਿਓ ਵੀ ਤੇਰੇ ਪਿਓ ਦੇ ਸਹੁਰੇ ਕਿੱਥੇ ਨੇ, ਉਹ ਦੱਸ ਦੂਗਾ। ਉਹ ਕਹੂਗਾ ਵੀ ਮੇਰੇ ਪਿਓ ਦੇ ਸਹੁਰੇ ਵੀ ਨੇ ਇੱਥੇ ਤੇ ਮੇਰੇ ਨਾਨਕੇ ਵੀ ਨੇ ਇੱਥੇ। ਉੱਥੋਂ ਦੀ ਹੈ ਕੁੜੀ ਉਹ। ਹੋਰ ਸੁਣੋ, ਜਿੱਥੋਂ ਫੜੀ ਹੈ ਨਾ, ਅਫਸਾਨਾ ਖਾਨ ਦੇ ਘਰੋਂ, ਉਹ ਵੀ ਬਾਦਲ ਪਿੰਡ ਹੈ। ਇਹ ਚੇਤੇ ਰੱਖਿਓ, ਮੈਂ ਤੁਹਾਨੂੰ ਤਾਂ ਚੇਤੇ ਕਰਾਇਆ ਵੀ ਜਿਹੜੇ ਬੀਜ ਬੀਜੇ ਹੋਏ ਨੇ ਨਾ, ਕੰਡੇ ਬੀਜੇ ਹੋਏ ਨੇ, ਤੇ ਜਿਹੜੇ ਕਹਿੰਦੇ ਨਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਇਹ ਉਹੀ ਉਹਨਾਂ ਦੇ ਕੰਡੇ ਬੀਜੇ ਹੋਏ ਨੇ। ਇਹ ਉਹਨਾਂ ਨੇ ਭਰਤੀ ਕੀਤੀ ਹੋਈ ਬੀਬੀ, ਇਹ ਉਹਨਾਂ ਨੇ ਕੀਤੀ ਹੋਈ ਹੈ। ਔਰ ਜਿਹੜੀ ਬੀਬੀ ਮਰ ਗਈ ਨਾ ਸੁਰਿੰਦਰ ਕੌਰ, ਜਿਹਨੂੰ ਸਾਡੇ ਪਿੰਦਰਪਾਲ ਵਰਗੇ ਨੇ ਮਾਤਾ ਖੀਵੀ ਦਾ ਖਿਤਾਬ ਦੇਤਾ ਸੀ। ਮਾਤਾ ਖੀਵੀ ਪਤਾ ਕੌਣ ਹੈ? ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਮਹਿਲ। ਇਹਨਾਂ ਬੇਸ਼ਰਮਾਂ ਨੇ ਸੁਰਿੰਦਰ ਕੌਰ ਬਾਦਲ ਨੂੰ ਮਾਤਾ ਖੀਵੀ ਬਣਾਤਾ ਸੀ। ਤੇ ਉਹ ਖੀਵੀ ਮਾਤਾ ਪਤਾ ਕੌਣ ਸੀ? ਤੇ ਜਿਹੜੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਮਹਿਲ ਸੀ। ਤੇ ਇਹ ਜਿਹੜੀ ਬੀਬਾ ਸੁਰਿੰਦਰ ਕੌਰ ਬਾਦਲ ਸੀ, ਇਹਨੇ ਇਹੋ ਜਿਹੀਆਂ ਬੀਬੀਆਂ ਪੁਲਿਸ 'ਚ ਬੈਗਾਂ ਦੇ ਬੈਗ ਨੋਟਾਂ ਦੇ ਲੈ ਕੇ ਭਰਤੀ ਕੀਤੀਆਂ ਸੀ। ਖਰੇ ਤੋਂ ਪੈਸੇ ਲਏ ਹੋਣੇ, ਇਹ ਇਹਨੂੰ ਮਜੀਠੀਏ ਦੇ ਹਵਾਲੇ ਕੀਤਾ ਹੋਣਾ ਵੀ ਮੈਂ ਚਿੱਟਾ ਵੇਚਣਾ, ਤੂੰ ਗਾਹਾਂ ਵੇਚ ਕੇ ਆਈਂ, ਤੂੰ ਗਾਹਾਂ ਫੜਾ ਕੇ ਆਈਂ। ਇਹ ਉਹ ਬੀਬੀ ਹੈ। ਮੈਂ ਤਾਂ ਨਾਂ ਲਿਆ ਵੀ ਕਈਆਂ ਨੂੰ ਭੁਲੇਖਾ ਹੋਵੇ ਵੀ ਬੀਬੀ ਕਿੱਥੋਂ ਫੜੀ ਹੈ। ਇਹ ਬਾਦਲ ਪਿੰਡ ਤੋਂ ਫੜੀ ਹੈ ਬੀਬੀ ਇਹ, ਠੀਕ ਹੈ। ਮੈਨੂੰ ਖੁਸ਼ੀ ਕਿਸ ਗੱਲ ਦੀ ਹੈ ਬੀਬੀ ਫੜੀ ਹੈ, ਵੀ ਇਹੋ ਜਿਹੀਆਂ ਬੀਬੀਆਂ ਨੂੰ ਰਿਸਰਚ ਕਰੋ ਵੀ ਕਿੱਥੇ ਕਿੱਥੇ ਥਾਰ ਘੁੰਮਦੀ ਹੈ। ਅੱਛਾ, ਜਿਹੜਾ ਆਰਨੇਤ ਹੈ ਨਾ, ਉਹਦੇ ਬਾਰੇ ਸੁਣੇ, ਉਹ ਵੀ ਕਹਿੰਦਾ ਥਾਰ ਘੁੰਮਦੀ, ਤੇਰੇ ਪੁੱਤ ਦਾ ਕੰਮ ਚੱਲਦਾ ਬਾਪੂ, ਸਵੇਰੇ ਉੱਠ ਕੇ ਚਿੱਟੇ ਕੱਪੜੇ ਪਾ ਲਿਆ ਕਰੀਂ, ਕਣਕ ਦੇ ਦਾਣੇ ਜਿੰਨੇ ਖਾ ਲਿਆ ਕਰੀਂ। ਆ ਗਈ ਉਹ ਦਿਮਾਗ 'ਚ ਗੱਲ? ਇਹ ਸਾਰੇ ਉਹੀ ਨੇ, ਇਹ ਉਹੀ ਨੇ, ਇਹ ਕਣਕ ਦੇ ਦਾਣੇ ਵਾਲੇ ਜਿਹੜਾ ਬਾਪੂ ਨੂੰ ਕਹਿੰਦਾ ਖਾ ਲਿਆ ਕਰੀਂ, ਹੁਣ ਤੇਰੇ ਪੁੱਤ ਦਾ ਟੌਪ ਤੇ ਕੰਮ ਚੱਲਦਾ। ਅੱਛਾ, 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 ਇਹ ਉਹ ਬੰਦਾ ਵੀ ਹੈ ਜਿਹੜਾ ਕਹਿੰਦਾ ਸੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ ਪਰ ਦੱਬਦਾ ਕਿੱਥੇ ਹੈ। ਭਗਵੰਤ ਮਾਨ ਦੀ ਸਰਕਾਰ ਬਣੀ ਸੀ ਉਦੋਂ। ਇਹ ਗਾਣਾ ਉਸੇ ਆਰਨੇਤ ਦਾ ਹੈ। ਜਾਣੀ ਕਿ ਕੁੱਲ ਮਿਲਾ ਕੇ ਜੋ ਤਾਰਾਂ ਜੋੜੋਗੇ ਨਾ, ਇੱਕ ਦੂਜੇ ਨਾਲ ਜੁੜ ਜਾਣਗੀਆਂ, ਸਭ ਨੂੰ ਜਦੋਂ ਫਰੋਲੋਗੇ। ਤੇ ਇਹ ਉਹੀ ਨੇ ਸੱਚ ਜਿਹੜੇ ਸਿੱਧੂ ਮੂਸੇਵਾਲੇ ਨੂੰ ਧਮਕੀਆਂ ਦਿੰਦੇ ਸੀ, ਇਹ ਉਹੀ ਨੇ ਸਾਰੇ। ਜਦੋਂ ਤਾਰਾਂ ਜੋੜੋਗੇ ਨਾ, ਬੜਾ ਕੁਝ ਨਿਕਲਣਾ। ਹਲੇ ਕੋਈ ਡੰਡੇ ਵਾਲਾ ਆਇਆ ਨਹੀਂ, ਜਦੋਂ ਆ ਗਿਆ ਨਾ ਡੰਡੇ ਵਾਲਾ, ਫਿਰ ਦੇਖਿਓ ਤੁਸੀਂ ਕੀ ਬਣਦਾ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।